ਅੱਜ ਅੱਜ ਲੁਧਿਆਣਾ ਦਿਹਾਤੀ ਵਿਖੇ ਅ, ਗਿੱਲ ਹਲਕੇ ਦੇ ਵਿੱਚ, ਧਾਂਦਰਾ ਮੰਡਲ ਦੇ ਵਿੱਚ ਅੱਜ ਜਿਹੜਾ ਕੱਲ ਸਾਡੇ ਪ੍ਰਧਾਨ Sunny Kainth ਜੀ ਨੂੰ ਹਿਰਾਸਤ 'ਚ ਲਿਆ ਗਿਆ, ਢਾਈ ਸੌ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਰਿਆਕਰਤਾ ਨੂੰ ਡਿਟੇਨ ਕੀਤਾ ਗਿਆ ਤੇ ਅੱਜ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਹਿਰਾਸਤ 'ਚ ਰੱਖਿਆ ਗਿਆ ਤੇ ਬਾਰ-ਬਾਰ ਇੰਨਾ ਰੋਹ ਸੀਗਾ ਵਰਕਰਾਂ ਦੇ ਵਿੱਚ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚ, ਕਿ ਚਾਰ ਵਾਰ ਥਾਣੇ ਬਦਲੇ ਗਏ। ਉਸ ਦੀ ਨਿੰਦਾ ਕਰਨ ਦੇ ਲਈ ਅੱਜ ਇਹ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਕਿ ਉਹਨਾਂ ਨੂੰ ਦਸੀਏ ਕਿ ਜਿਹੜਾ ਲੋਕਾਂ ਦੀ ਸੇਵਾ ਲਈ ਅਸੀਂ ਕਾਰਜ ਕਰਦੇ ਹਾਂ, ਲੋਕਾਂ ਦੇ ਆਯੁਸ਼ਮਾਨ ਕਾਰਡ ਬਣਾ ਕੇ ਦਿੰਦੇ ਆ, ਸੱਤਰ ਸਾਲ ਤੋਂ ਵੱਡੇ ਬਜ਼ੁਰਗ ਜਿਹੜੇ ਹੋ ਗਏ ਆ ਉਹਨਾਂ ਦੇ ਆਯੁਸ਼ਮਾਨ ਕਾਰਡ, ਉਹਨਾਂ ਦਾ ਇਲਾਜ ਫ੍ਰੀ ਹੋ ਗਏ, ਉਹਦੇ ਕਾਰਡ ਬਣਾਉਂਦੇ ਆ। ਪੀਐਮ ਕਿਸਾਨ ਸਨਮਾਨ ਨਿਧੀ ਛੇ ਹਜ਼ਾਰ ਰੁਪਇਆ ਜਿਹੜਾ ਸਾਡੇ ਕਿਸਾਨਾਂ ਦੇ ਖਾਤੇ 'ਚ ਆਉਂਦਾ ਹੈ। ਜਦੋਂ ਸਕੀਮ ਸ਼ੁਰੂ ਹੋਈ ਸੀ ਤਾਂ ਸਾਢੇ ਤੇਈ ਲੱਖ ਕਿਸਾਨ ਪਰਿਵਾਰ ਉਸ 'ਚ ਕਵਰ ਸੀ, ਹੁਣ ਸਾਢੇ ਨੌਂ ਲੱਖ ਪਰਿਵਾਰ ਰਹਿ ਗਏ। ਉਹਨਾਂ ਦੇ ਕੇ ਵਾਈ ਸੀ ਕਰਾਉਂਦੇ ਆ। ਜਿਹਦੇ ਸਿਰ ਦੇ ਉੱਪਰ ਛੱਤ ਨਹੀਂ ਹੈਗੀ, ਕੱਚੀ ਛੱਤ ਹੈ, ਆਪਦਾ ਮਕਾਨ ਨਹੀਂ, ਉਹਨੂੰ ਢਾਈ ਲੱਖ ਰੁਪਏ ਤੱਕ ਪੀਐਮ ਆਵਾਸ ਯੋਜਨਾ ਦੇ ਤਹਿਤ ਪੈਸੇ ਦਿੱਤੇ ਜਾਂਦੇ ਆ। ਵਿਸ਼ਵਕਰਮਾ ਯੋਜਨਾ ਦੇ ਤਹਿਤ ਦੋ ਲੱਖ ਰੁਪਈਆ ਸਾਡੇ ਲੋਕਾਂ ਨੂੰ ਜਿਹੜੇ ਹੱਥੀਂ ਕਿਰਤ ਕਰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਜਿਹੜੇ ਲੇਬਰ ਤਬਕੇ ਦੇ ਲੋਕ ਆ, ਉਹਨਾਂ ਦੇ ਈ ਸ਼ਰਮ ਕਾਰਡ ਬਣਾਇਆ ਜਾਂਦਾ ਹੈ। ਸੋਲਰ ਐਨਰਜੀ ਦੇ ਲਈ ਪਚੱਤਰ ਹਜ਼ਾਰ ਰੁਪਈਆ ਉਸ ਦੇ ਫਾਰਮ ਭਰੇ ਜਾ ਰਹੇ, ਜਿਹਦੀ ਸਬਸਿਡੀ ਦਿੱਤੀ ਜਾਂਦੀ ਹੈ। ਸਾਡੀਆਂ ਭੈਣਾਵਾਂ ਲਈ ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ, ਜਿਹੜੇ ਅਪਾਹਜ ਵਿਅਕਤੀ ਨੇ ਉਹਨਾਂ ਦੇ ਲਈ ਵੀਲ ਚੇਅਰਸ, ਬਾਕੀ ਚੀਜ਼ਾਂ ਦਿੱਤੀਆਂ ਜਾਂਦੀਆਂ। ਇਹ ਸਕੀਮਾਂ ਉਹ ਘਰ ਘਰ ਤੱਕ ਅਸੀਂ ਪਹੁੰਚਾ ਰਹੇ ਸੀ। ਇਸ ਚੀਜ਼ ਦਾ ਕਸੂਰਵਾਰ ਸਾਡਾ ਸਨੀ ਭਰਾ ਸੀ ਤੇ ਬਾਕੀ ਬੀਜੇਪੀ ਦੇ ਕਾਰਜਕਰਤਾ ਸੀ ਪੰਜਾਬ ਦੇ, ਕਿ ਇਹ ਲਾਭ ਉਹਨਾਂ ਨੂੰ ਦਿੱਤੇ ਜਾ ਰਹੇ ਸੀ। ਉਹ ਸਰਕਾਰ ਨੂੰ, ਉਹ ਨਿਕੰਮੀ ਸਰਕਾਰ ਨੂੰ ਜਿਹੜੇ ਕਿਸੇ ਦਾ ਬੈਨੀਫਿਟ ਨਹੀਂ ਕੀਤਾ ਅੱਜ ਤੱਕ, ਉਹਨੂੰ ਜਗਾਉਣ ਦੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਸੀ। ਉਹਨਾਂ ਦਾ ਪਿੱਟ ਸਿਆਪਾ ਕੀਤਾ ਕਿ ਰੱਬ ਉਹਨਾਂ ਨੂੰ ਸਦਬੁੱਧੀ ਦੇਵੇ ਤੇ ਜਿਹੜਾ ਸਾਮ ਦਾਮ ਦੰਡ ਭੇਦ ਦੀ ਰਾਜਨੀਤੀ ਉਹਨਾਂ ਨੂੰ ਸਿਖਾ ਕੇ ਗਿਆ ਉਹਨਾਂ ਦਾ ਬੌਸ, ਉਹਨੂੰ ਮੱਤ ਆਵੇ ਕਿ ਪੰਜਾਬੀ ਪਿਆਰ ਦੇ ਭੁੱਖੇ ਆ, ਡੰਡੇ ਤੰਤਰ ਦੇ ਖਿਲਾਫ ਇਕਜੁੱਟ ਨੇ। ਜਿਹੜਾ ਧੱਕਾ ਤੁਸੀਂ ਸਾਡੇ ਵਰਕਰਾਂ ਨਾਲ ਪੂਰੇ ਪੰਜਾਬ ਦੇ ਵਿੱਚ ਕੀਤਾ ਹੈ, ਉਸ ਦੇ ਖਿਲਾਫ ਅਸੀਂ ਸਾਰੇ ਜਾਣੇ ਇਕਜੁੱਟ ਹੋਏ ਆ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ। ਤੇ ਜਿੰਨਾ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ, ਓਨਾ ਸਾਡਾ ਪਰਿਵਾਰ ਵਧੂਗਾ ਫੁੱਲੂਗਾ। ਅਸੀਂ ਕੱਲ੍ਹ ਨੂੰ ਵੀ ਕੈਂਪ ਲਾਵਾਂਗੇ, ਅਸੀਂ ਪਰਸੋਂ ਨੂੰ ਵੀ ਲਾਵਾਂਗੇ। ਇਹ ਲੋਕ ਕਲਿਆਣਕਾਰੀ ਨੀਤੀਆਂ ਜਾਰੀ ਰਹਿਣਗੀਆਂ। ਨਰਿੰਦਰ ਮੋਦੀ ਦੀ ਸੋਚ, ਸੇਵਾ ਭਾਵ ਦੀ ਜਿਹੜੀ ਸਾਨੂੰ ਸ਼ਕਤੀ ਦਿੱਤੀ ਹੋਈ ਹੈ, ਉਹ ਉਹਨਾਂ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਅੱਜ ਅੱਜ ਲੁਧਿਆਣਾ ਦਿਹਾਤੀ ਵਿਖੇ ਗਿੱਲ ਹਲਕੇ ਦੇ ਵਿੱਚ, ਧਾਂਦਰਾ ਮੰਡਲ ਦੇ ਵਿੱਚ ਅੱਜ ਜਿਹੜਾ ਕੱਲ ਸਾਡੇ ਪ੍ਰਧਾਨ Sunny Kainth ਜੀ ਨੂੰ ਹਿਰਾਸਤ 'ਚ ਲਿਆ ਗਿਆ, ਢਾਈ ਸੌ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਰਿਆਕਰਤਾ ਨੂੰ ਡਿਟੇਨ ਕੀਤਾ ਗਿਆ ਤੇ ਅੱਜ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਹਿਰਾਸਤ 'ਚ ਰੱਖਿਆ ਗਿਆ ਤੇ ਬਾਰ-ਬਾਰ ਇੰਨਾ ਰੋਹ ਸੀਗਾ ਵਰਕਰਾਂ ਦੇ ਵਿੱਚ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚ, ਕਿ ਚਾਰ ਵਾਰ ਥਾਣੇ ਬਦਲੇ ਗਏ। ਉਸ ਦੀ ਨਿੰਦਾ ਕਰਨ ਦੇ ਲਈ ਅੱਜ ਇਹ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਕਿ ਉਹਨਾਂ ਨੂੰ ਦਸੀਏ ਕਿ ਜਿਹੜਾ ਲੋਕਾਂ ਦੀ ਸੇਵਾ ਲਈ ਅਸੀਂ ਕਾਰਜ ਕਰਦੇ ਹਾਂ, ਲੋਕਾਂ ਦੇ ਆਯੁਸ਼ਮਾਨ ਕਾਰਡ ਬਣਾ ਕੇ ਦਿੰਦੇ ਆ, ਸੱਤਰ ਸਾਲ ਤੋਂ ਵੱਡੇ ਬਜ਼ੁਰਗ ਜਿਹੜੇ ਹੋ ਗਏ ਆ ਉਹਨਾਂ ਦੇ ਆਯੁਸ਼ਮਾਨ ਕਾਰਡ, ਉਹਨਾਂ ਦਾ ਇਲਾਜ ਫ੍ਰੀ ਹੋ ਗਏ, ਉਹਦੇ ਕਾਰਡ ਬਣਾਉਂਦੇ ਆ। ਪੀਐਮ ਕਿਸਾਨ ਸਨਮਾਨ ਨਿਧੀ ਛੇ ਹਜ਼ਾਰ ਰੁਪਇਆ ਜਿਹੜਾ ਸਾਡੇ ਕਿਸਾਨਾਂ ਦੇ ਖਾਤੇ 'ਚ ਆਉਂਦਾ ਹੈ। ਜਦੋਂ ਸਕੀਮ ਸ਼ੁਰੂ ਹੋਈ ਸੀ ਤਾਂ ਸਾਢੇ ਤੇਈ ਲੱਖ ਕਿਸਾਨ ਪਰਿਵਾਰ ਉਸ 'ਚ ਕਵਰ ਸੀ, ਹੁਣ ਸਾਢੇ ਨੌ ਲੱਖ ਪਰਿਵਾਰ ਰਹਿ ਗਏ। ਉਹਨਾਂ ਦੇ ਕੇ ਵਾਈ ਸੀ ਕਰਾਉਂਦੇ ਆ। ਜਿਹਦੇ ਸਿਰ ਦੇ ਉੱਪਰ ਛੱਤ ਨਹੀਂ ਹੈਗੀ, ਕੱਚੀ ਛੱਤ ਹੈ, ਆਪਦਾ ਮਕਾਨ ਨਹੀਂ, ਉਹਨੂੰ ਢਾਈ ਲੱਖ ਰੁਪਏ ਤੱਕ ਪੀਐਮ ਆਵਾਸ ਯੋਜਨਾ ਦੇ ਤਹਿਤ ਪੈਸੇ ਦਿੱਤੇ ਜਾਂਦੇ ਆ। ਵਿਸ਼ਵਕਰਮਾ ਯੋਜਨਾ ਦੇ ਤਹਿਤ ਦੋ ਲੱਖ ਰੁਪਈਆ ਸਾਡੇ ਲੋਕਾਂ ਨੂੰ ਜਿਹੜੇ ਹੱਥੀਂ ਕਿਰਤ ਕਰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਜਿਹੜੇ ਲੇਬਰ ਤਬਕੇ ਦੇ ਲੋਕ ਆ, ਉਹਨਾਂ ਦੇ ਈ ਸ਼ਰਮ ਕਾਰਡ ਬਣਾਇਆ ਜਾਂਦਾ ਹੈ। ਸੋਲਰ ਐਨਰਜੀ ਦੇ ਲਈ ਪਚੱਤਰ ਹਜ਼ਾਰ ਰੁਪਈਆ ਉਸ ਦੇ ਫਾਰਮ ਭਰੇ ਜਾ ਰਹੇ, ਜਿਹਦੀ ਸਬਸਿਡੀ ਦਿੱਤੀ ਜਾਂਦੀ ਹੈ। ਸਾਡੀਆਂ ਭੈਣਾਵਾਂ ਲਈ ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ, ਜਿਹੜੇ ਅਪਾਹਜ ਵਿਅਕਤੀ ਨੇ ਉਹਨਾਂ ਦੇ ਲਈ ਵੀਲ ਚੇਅਰਸ, ਬਾਕੀ ਚੀਜ਼ਾਂ ਦਿੱਤੀਆਂ ਜਾਂਦੀਆਂ। ਇਹ ਸਕੀਮਾਂ ਉਹ ਘਰ ਘਰ ਤੱਕ ਅਸੀਂ ਪਹੁੰਚਾ ਰਹੇ ਸੀ। ਇਸ ਚੀਜ਼ ਦਾ ਕਸੂਰਵਾਰ ਸਾਡਾ ਸਨੀ ਭਰਾ ਸੀ ਤੇ ਬਾਕੀ ਬੀਜੇਪੀ ਦੇ ਕਾਰਜਕਰਤਾ ਸੀ ਪੰਜਾਬ ਦੇ, ਕਿ ਇਹ ਲਾਭ ਉਹਨਾਂ ਨੂੰ ਦਿੱਤੇ ਜਾ ਰਹੇ ਸੀ। ਉਹ ਸਰਕਾਰ ਨੂੰ, ਉਹ ਨਿਕੰਮੀ ਸਰਕਾਰ ਨੂੰ ਜਿਹੜੇ ਕਿਸੇ ਦਾ ਬੈਨੀਫਿਟ ਨਹੀਂ ਕੀਤਾ ਅੱਜ ਤੱਕ, ਉਹਨੂੰ ਜਗਾਉਣ ਦੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਸੀ। ਉਹਨਾਂ ਦਾ ਪਿੱਟ ਸਿਆਪਾ ਕੀਤਾ ਕਿ ਰੱਬ ਉਹਨਾਂ ਨੂੰ ਸਦਬੁੱਧੀ ਦੇਵੇ ਤੇ ਜਿਹੜਾ ਸਾਮ ਦਾਮ ਦੰਡ ਭੇਦ ਦੀ ਰਾਜਨੀਤੀ ਉਹਨਾਂ ਨੂੰ ਸਿਖਾ ਕੇ ਗਿਆ ਉਹਨਾਂ ਦਾ ਬੌਸ, ਉਹਨੂੰ ਮੱਤ ਆਵੇ ਕਿ ਪੰਜਾਬੀ ਪਿਆਰ ਦੇ ਭੁੱਖੇ ਆ, ਡੰਡੇ ਤੰਤਰ ਦੇ ਖਿਲਾਫ ਇਕਜੁੱਟ ਨੇ। ਜਿਹੜਾ ਧੱਕਾ ਤੁਸੀਂ ਸਾਡੇ ਵਰਕਰਾਂ ਨਾਲ ਪੂਰੇ ਪੰਜਾਬ ਦੇ ਵਿੱਚ ਕੀਤਾ ਹੈ, ਉਸ ਦੇ ਖਿਲਾਫ ਅਸੀਂ ਸਾਰੇ ਜਾਣੇ ਇਕਜੁੱਟ ਹੋਏ ਆ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ। ਤੇ ਜਿੰਨਾ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ, ਓਨਾ ਸਾਡਾ ਪਰਿਵਾਰ ਵਧੂਗਾ ਫੁੱਲੂਗਾ। ਅਸੀਂ ਕੱਲ੍ਹ ਨੂੰ ਵੀ ਕੈਂਪ ਲਾਵਾਂਗੇ, ਅਸੀਂ ਪਰਸੋਂ ਨੂੰ ਵੀ ਲਾਵਾਂਗੇ। ਇਹ ਲੋਕ ਕਲਿਆਣਕਾਰੀ ਨੀਤੀਆਂ ਜਾਰੀ ਰਹਿਣਗੀਆਂ। ਨਰਿੰਦਰ ਮੋਦੀ ਦੀ ਸੋਚ, ਸੇਵਾ ਭਾਵ ਦੀ ਜਿਹੜੀ ਸਾਨੂੰ ਸ਼ਕਤੀ ਦਿੱਤੀ ਹੋਈ ਹੈ, ਉਹ ਉਹਨਾਂ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਅੱਜ ਅੱਜ ਲੁਧਿਆਣਾ ਦਿਹਾਤੀ ਵਿਖੇ ਅ, ਗਿੱਲ ਹਲਕੇ ਦੇ ਵਿੱਚ, ਧਾਂਦਰਾ ਮੰਡਲ ਦੇ ਵਿੱਚ ਅੱਜ ਜਿਹੜਾ ਕੱਲ ਸਾਡੇ ਪ੍ਰਧਾਨ Sunny Kainth ਜੀ ਨੂੰ ਹਿਰਾਸਤ 'ਚ ਲਿਆ ਗਿਆ, ਢਾਈ ਸੌ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਸਾਡੇ ਕਾਰਿਆਕਰਤਾ ਨੂੰ ਡਿਟੇਨ ਕੀਤਾ ਗਿਆ ਤੇ ਅੱਜ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਹਿਰਾਸਤ 'ਚ ਰੱਖਿਆ ਗਿਆ ਤੇ ਬਾਰ-ਬਾਰ ਇੰਨਾ ਰੋਹ ਸੀਗਾ ਵਰਕਰਾਂ ਦੇ ਵਿੱਚ, ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦੇ ਵਿੱਚ, ਕਿ ਚਾਰ ਵਾਰ ਥਾਣੇ ਬਦਲੇ ਗਏ। ਉਸ ਦੀ ਨਿੰਦਾ ਕਰਨ ਦੇ ਲਈ ਅੱਜ ਇਹ ਭਗਵੰਤ ਮਾਨ ਜੀ ਦਾ ਪੁਤਲਾ ਫੂਕਿਆ ਕਿ ਉਹਨਾਂ ਨੂੰ ਦਸੀਏ ਕਿ ਜਿਹੜਾ ਲੋਕਾਂ ਦੀ ਸੇਵਾ ਲਈ ਅਸੀਂ ਕਾਰਜ ਕਰਦੇ ਹਾਂ, ਲੋਕਾਂ ਦੇ ਆਯੁਸ਼ਮਾਨ ਕਾਰਡ ਬਣਾ ਕੇ ਦਿੰਦੇ ਆ, ਸੱਤਰ ਸਾਲ ਤੋਂ ਵੱਡੇ ਬਜ਼ੁਰਗ ਜਿਹੜੇ ਹੋ ਗਏ ਆ ਉਹਨਾਂ ਦੇ ਆਯੁਸ਼ਮਾਨ ਕਾਰਡ, ਉਹਨਾਂ ਦਾ ਇਲਾਜ ਫ੍ਰੀ ਹੋ ਗਏ, ਉਹਦੇ ਕਾਰਡ ਬਣਾਉਂਦੇ ਆ। ਪੀਐਮ ਕਿਸਾਨ ਸਨਮਾਨ ਨਿਧੀ ਛੇ ਹਜ਼ਾਰ ਰੁਪਇਆ ਜਿਹੜਾ ਸਾਡੇ ਕਿਸਾਨਾਂ ਦੇ ਖਾਤੇ 'ਚ ਆਉਂਦਾ ਹੈ। ਜਦੋਂ ਸਕੀਮ ਸ਼ੁਰੂ ਹੋਈ ਸੀ ਤਾਂ ਸਾਢੇ ਤੇਈ ਲੱਖ ਕਿਸਾਨ ਪਰਿਵਾਰ ਉਸ 'ਚ ਕਵਰ ਸੀ, ਹੁਣ ਸਾਢੇ ਨੌਂ ਲੱਖ ਪਰਿਵਾਰ ਰਹਿ ਗਏ। ਉਹਨਾਂ ਦੇ ਕੇ ਵਾਈ ਸੀ ਕਰਾਉਂਦੇ ਆ। ਜਿਹਦੇ ਸਿਰ ਦੇ ਉੱਪਰ ਛੱਤ ਨਹੀਂ ਹੈਗੀ, ਕੱਚੀ ਛੱਤ ਹੈ, ਆਪਦਾ ਮਕਾਨ ਨਹੀਂ, ਉਹਨੂੰ ਢਾਈ ਲੱਖ ਰੁਪਏ ਤੱਕ ਪੀਐਮ ਆਵਾਸ ਯੋਜਨਾ ਦੇ ਤਹਿਤ ਪੈਸੇ ਦਿੱਤੇ ਜਾਂਦੇ ਆ। ਵਿਸ਼ਵਕਰਮਾ ਯੋਜਨਾ ਦੇ ਤਹਿਤ ਦੋ ਲੱਖ ਰੁਪਈਆ ਸਾਡੇ ਲੋਕਾਂ ਨੂੰ ਜਿਹੜੇ ਹੱਥੀਂ ਕਿਰਤ ਕਰਦੇ ਆ ਉਹਨਾਂ ਨੂੰ ਦਿੱਤਾ ਜਾਂਦਾ ਹੈ। ਜਿਹੜੇ ਲੇਬਰ ਤਬਕੇ ਦੇ ਲੋਕ ਆ, ਉਹਨਾਂ ਦੇ ਈ ਸ਼ਰਮ ਕਾਰਡ ਬਣਾਇਆ ਜਾਂਦਾ ਹੈ। ਸੋਲਰ ਐਨਰਜੀ ਦੇ ਲਈ ਪਚੱਤਰ ਹਜ਼ਾਰ ਰੁਪਈਆ ਉਸ ਦੇ ਫਾਰਮ ਭਰੇ ਜਾ ਰਹੇ, ਜਿਹਦੀ ਸਬਸਿਡੀ ਦਿੱਤੀ ਜਾਂਦੀ ਹੈ। ਸਾਡੀਆਂ ਭੈਣਾਵਾਂ ਲਈ ਸਿਲਾਈ ਮਸ਼ੀਨਾਂ ਦਿੱਤੀਆਂ ਜਾਂਦੀਆਂ, ਜਿਹੜੇ ਅਪਾਹਜ ਵਿਅਕਤੀ ਨੇ ਉਹਨਾਂ ਦੇ ਲਈ ਵੀਲ ਚੇਅਰਸ, ਬਾਕੀ ਚੀਜ਼ਾਂ ਦਿੱਤੀਆਂ ਜਾਂਦੀਆਂ। ਇਹ ਸਕੀਮਾਂ ਉਹ ਘਰ ਘਰ ਤੱਕ ਅਸੀਂ ਪਹੁੰਚਾ ਰਹੇ ਸੀ। ਇਸ ਚੀਜ਼ ਦਾ ਕਸੂਰਵਾਰ ਸਾਡਾ ਸਨੀ ਭਰਾ ਸੀ ਤੇ ਬਾਕੀ ਬੀਜੇਪੀ ਦੇ ਕਾਰਜਕਰਤਾ ਸੀ ਪੰਜਾਬ ਦੇ, ਕਿ ਇਹ ਲਾਭ ਉਹਨਾਂ ਨੂੰ ਦਿੱਤੇ ਜਾ ਰਹੇ ਸੀ। ਉਹ ਸਰਕਾਰ ਨੂੰ, ਉਹ ਨਿਕੰਮੀ ਸਰਕਾਰ ਨੂੰ ਜਿਹਨੇ ਕਿਸੇ ਦਾ ਬੈਨੀਫਿਟ ਨਹੀਂ ਕੀਤਾ ਅੱਜ ਤੱਕ, ਉਹਨੂੰ ਜਗਾਉਣ ਦੇ ਲਈ ਅੱਜ ਅਸੀਂ ਸਾਰੇ ਇਕੱਠੇ ਹੋਏ ਸੀ। ਉਹਨਾਂ ਦਾ ਪਿੱਟ ਸਿਆਪਾ ਕੀਤਾ ਕਿ ਰੱਬ ਉਹਨਾਂ ਨੂੰ ਸਦਬੁੱਧੀ ਦੇਵੇ ਤੇ ਜਿਹੜਾ ਸਾਮ ਦਾਮ ਦੰਡ ਭੇਦ ਦੀ ਰਾਜਨੀਤੀ ਉਹਨਾਂ ਨੂੰ ਸਿਖਾ ਕੇ ਗਿਆ ਉਹਨਾਂ ਦਾ ਬੌਸ, ਉਹਨੂੰ ਮੱਤ ਆਵੇ ਕਿ ਪੰਜਾਬੀ ਪਿਆਰ ਦੇ ਭੁੱਖੇ ਆ, ਡੰਡੇ ਤੰਤਰ ਦੇ ਖਿਲਾਫ ਇਕਜੁੱਟ ਨੇ। ਜਿਹੜਾ ਧੱਕਾ ਤੁਸੀਂ ਸਾਡੇ ਵਰਕਰਾਂ ਨਾਲ ਪੂਰੇ ਪੰਜਾਬ ਦੇ ਵਿੱਚ ਕੀਤਾ ਹੈ, ਉਸ ਦੇ ਖਿਲਾਫ ਅਸੀਂ ਸਾਰੇ ਜਾਣੇ ਇਕਜੁੱਟ ਹੋਏ ਆ ਤੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੀ ਜਿੱਤ ਹੈ। ਤੇ ਜਿੰਨਾ ਤੁਸੀਂ ਸਾਡੇ ਤੇ ਜ਼ੁਲਮ ਕਰੋਗੇ, ਓਨਾ ਸਾਡਾ ਪਰਿਵਾਰ ਵਧੂਗਾ, ਫੁੱਲੂਗਾ। ਅਸੀਂ ਕੱਲ੍ਹ ਨੂੰ ਵੀ ਕੈਂਪ ਲਾਵਾਂਗੇ, ਅਸੀਂ ਪਰਸੋਂ ਨੂੰ ਵੀ ਲਾਵਾਂਗੇ। ਇਹ ਲੋਕ ਕਲਿਆਣਕਾਰੀ ਨੀਤੀਆਂ ਜਾਰੀ ਰਹਿਣਗੀਆਂ। ਨਰਿੰਦਰ ਮੋਦੀ ਦੀ ਸੋਚ, ਸੇਵਾ ਭਾਵ ਦੀ ਜਿਹੜੀ ਸਾਨੂੰ ਸ਼ਕਤੀ ਦਿੱਤੀ ਹੋਈ ਹੈ, ਉਹ ਉਹਨਾਂ ਦੀ ਸੋਚ ਨੂੰ ਲੈ ਕੇ ਅਸੀਂ ਅੱਗੇ ਵਧਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।